ਸਾਡੇ ਸਿੱਖ ਵੀਰ ਹੈ, ਅੰਮ੍ਰਿਤ ਛਕਿਆ ਹੋਇਆ ਵੀਰ ਨੇ ਤੇ ਜਿਹੜਾ ਰਾਮ ਮੰਦਿਰ ਲਈ ਇਹ ਦੀਵੇ ਦਿੱਤੇ। ਵੀਰ ਜੀ, ਕਿੰਨੀ ਕੁ ਖੁਸ਼ੀ ਹੋ ਰਹੀ ਹੈ ਜੀ ਰਾਮ ਮੰਦਿਰ ਨੂੰ ਲੈ ਕੇ?
ਬਹੁਤ ਖੁਸ਼ੀ ਹੋ ਰਹੀ ਹੈ ਜੀ, ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ।
ਇਹ ਡੱਬਾ ਜੋ ਕਿ ਜੈ ਸ਼੍ਰੀ ਰਾਮ, ਰਾਮ ਲਾਲਾ ਜੀ ਦੇ ਨਾਂ ਤੋਂ, ਤੇ ਵਿੱਚ ਦੇ ਦੇਖੀਏ ਤਾਂ 11 ਦੀਵੇ, ਨਾਲ ਸਰੋਂ ਦੇ ਤੇਲ ਦੀ ਬੋਤਲ ਤੇ ਨਾਲ ਜਿਹੜੀ ਹੈ ਮਾਚਿਸ ਦੀ ਡਿੱਬੀ ਦਿੱਤੀ ਹੈ ਕਿ ਤਾਂ ਜੋ ਹਰ ਘਰ ਦੇ ਵਿੱਚ 22 ਤਰੀਕ ਨੂੰ ਦੀਵਾਲੀ ਮਨਾਈ ਜਾ ਸਕੇ। ਸੋ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਿੱਥੇ ਖੁਸ਼ੀਆਂ ਦਾ ਦਿਨ, ਖੁਸ਼ੀਆਂ ਹਰ ਪਾਸੇ ਦੇਖਣ ਨੂੰ ਮਿਲ ਰਹੀਆਂ ਨੇ, ਹਰ ਕੋਈ ਖੁਸ਼ ਹੋ ਰਿਹਾ ਇਸ ਵੇਲੇ। ਜੇ ਗੱਲ ਕਰੀਏ ਤਾਂ ਭਾਰਤ ਵਰਸ਼ ਦੇ ਵਿੱਚ ਸਾਰੇ ਪਾਸੇ ਖੁਸ਼ੀਆਂ ਦੇਖਣ ਨੂੰ ਮਿਲ ਰਹੀਆਂ ਨੇ। ਸੋ ਅੰਮ੍ਰਿਤਸਰ ਤੋਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਭਾਜੀ, ਕਿਵੇਂ ਦੇਖਦੇ ਹੋ, ਕਿੰਨੀ ਕੁ ਖੁਸ਼ੀ ਹੋ ਰਹੀ ਹੈ ਜੀ?
ਬਹੁਤ ਖੁਸ਼ੀ ਹੋ ਰਹੀ ਜੀ, ਬਹੁਤ ਜ਼ਿਆਦਾ।
ਅੱਜ ਪੂਰੀ ਮਾਰਕੀਟ ਦੇ ਵਿੱਚ ਦੀਵੇ ਵੰਡੇ ਜਾ ਰਹੇ ਨੇ, ਨਾਲ ਤੇਲ ਵੰਡਿਆ ਜਾ ਰਿਹਾ ਕਿ ਹਰ ਘਰ ਦੇ ਵਿੱਚ ਲੱਗਦਾ ਜਿਹੜੀ 500 ਸਾਲ ਤੋਂ ਉਡੀਕ ਸੀ ਦੀਵਾਲੀ ਦੀ, 22 ਤਰੀਕ ਨੂੰ ਉਹ ਦੀਵਾਲੀ ਮਨਾਈ ਜਾਏਗੀ।
ਬਿਲਕੁਲ ਜੀ, ਬਿਲਕੁਲ ਮਨਾਈ ਜਾਏਗੀ, ਬੜੀ ਧੂਮਧਾਮ ਨਾਲ ਮਨਾਈ ਜਾਏਗੀ, ਪੂਰੇ ਵਰਲਡ 'ਚ ਮਨਾਈ ਜਾਏਗੀ।
ਹਰ ਧਰਮ ਦਾ ਵਿਅਕਤੀ, ਹਰ ਧਰਮ ਦਾ ਜਿਹੜਾ ਲੋਕ ਨੇ, ਹਰ ਖੁਸ਼ ਹੈਗੇ ਨੇ ਪੂਰੇ ਇਸ ਵੇਲੇ।
ਹਰ ਧਰਮ ਦਾ ਹੋਵੇ, ਭਾਵੇਂ ਉਹ ਮੁਸਲਮਾਨ ਹੋਵੇ, ਭਾਵੇਂ ਸਿੱਖ ਹੋਵੇ, ਭਾਵੇਂ ਹਿੰਦੂ ਹੋਵੇ, ਹਰ ਧਰਮ ਦਾ ਖੁਸ਼ੀਆਂ ਮਨਾ ਰਿਹਾ, ਸ਼ਾਮਲ ਹੋ ਰਿਹਾ। ਇਹ ਇਕੱਲੇ ਹਿੰਦੂ ਧਰਮ ਦੀ ਜੀਤ ਨਹੀਂ ਹੈਗੀ, ਇਹ ਪੂਰੇ ਵਿਸ਼ਵ ਦੀ ਜੀਤ ਹੈਗੀ ਹੈ।
ਕਹਿ ਸਕਦੇ ਮੋਦੀ ਦਾ ਧੰਨਵਾਦ ਕਰਦੇ ਹੋ ਜੀ ਪ੍ਰਧਾਨ ਮੰਤਰੀ ਜੀ ਦਾ।
ਬਿਲਕੁਲ ਜੀ, ਬਿਲਕੁਲ, ਬਿਲਕੁਲ ਜੀ, ਧੰਨਵਾਦ ਹੈ ਜੀ ਉਹਨਾਂ ਦਾ ਜੋ ਇਹ ਮੌਕਾ ਸਾਡੀ ਜ਼ਿੰਦਗੀ 'ਚ ਉਹਨਾਂ ਨੇ ਦਵਾਇਆ ਜੀ।
ਸੋ ਬਿਲਕੁਲ ਕਹਿ ਸਕਦੇ ਆ ਕਿ ਇਹ ਤਸਵੀਰਾਂ ਦੇਖ ਕੇ ਕਿ ਇਹ ਆਪਣੇ ਆਪ ਨੂੰ ਬਹੁਤ ਖੁਸ਼ਕਿਸਮਤ ਮੰਨਦੇ ਨੇ ਕਿ ਜਿਹੜਾ ਇਹ ਮੌਕਾ ਇਹਨਾਂ ਦੇ ਜੀਵਨ ਕਾਲ ਦੇ ਵਿੱਚ ਆਇਆ, ਇਹਨਾਂ ਨੂੰ ਦੇਖਣ ਦਾ ਮੌਕਾ ਮਿਲਿਆ। ਸੋ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਸੋ ਬਿਲਕੁਲ ਕਿ ਜੈ ਸ਼੍ਰੀ ਰਾਮ ਦੇ ਲੱਗਦੇ ਹੋਏ ਜੈਕਾਰੇ ਤੇ ਨਾਲ ਦੇ ਨਾਲ ਜਦ ਦੀਵੇ ਤੇ ਸਰੋਂ ਦਾ ਤੇਲ, ਇਹ ਡੱਬਾ ਜਿਹੜਾ ਦਿੱਤਾ ਜਾ ਰਿਹਾ ਦੀਵਿਆਂ ਦੇ ਨਾਲ, ਮਿੱਟੀ ਦੇ ਦੀਵੇ ਦਿੱਤੇ ਜਾ ਰਹੇ ਨੇ, ਇਕੋ ਫਰੈਂਡਲੀ ਦੀਵੇ ਅਸੀਂ ਕਹਿ ਸਕਦੇ ਹਾਂ ਕਿ ਸੋ ਚਾਰੇ ਪਾਸੇ ਖੁਸ਼ੀਆਂ ਦੀ ਗੂੰਜ ਸਾਨੂੰ ਦੇਖਣ ਨੂੰ ਮਿਲ ਰਹੀ ਹੈ, ਜੈ ਸ਼੍ਰੀ ਰਾਮ ਦੇ ਜੈਕਾਰੇ ਸਾਨੂੰ ਦੇਖਣ ਨੂੰ ਮਿਲ ਰਹੇ ਨੇ। ਸੋ ਜਦ ਗੱਲ ਕਰੀਏ ਤਾਂ ਹਰ ਮਾਰਕੀਟ ਦੇ ਵਿੱਚ ਇਹ ਖੁਸ਼ੀ ਸਾਨੂੰ ਦੇਖਣ ਨੂੰ ਮਿਲਦੀ ਹੈ। ਪ੍ਰਧਾਨ ਜੀ, ਕਿਵੇਂ ਦੇਖਦੇ ਹੋ, ਖੁਸ਼ੀ ਕਿੰਨੀ ਕੁ ਹੋ ਰਹੀ ਹੈ ਜੀ ਅੱਜ ਇੱਥੇ?
ਬਹੁਤ ਖੁਸ਼ੀ ਹੈ ਜੀ ਅੱਜ।
ਹਰ ਮਾਰਕੀਟ ਦੇ ਵਿੱਚ ਦੀਵੇ ਵੰਡੇ ਜਾ ਰਹੇ ਨੇ, ਕਹਿ ਸਕਦੇ ਹੋ ਕਿ ਖੁਸ਼ਕਿਸਮਤ ਮੰਨਦੇ ਹੋ ਤੁਹਾਡੇ ਜੀਵਨ ਕਾਲ ਦੇ ਵਿੱਚ ਇਹ ਮੌਕਾ ਆਇਆ?
ਬਿਲਕੁਲ ਬਿਲਕੁਲ, ਵੇਖੋ, ਦੇਖੋ, ਮੇਰੀ 45 ਸਾਲ ਉਮਰ ਹੋ ਗਈ ਹੈ ਜੀ ਤੇ ਮੈਂ ਚਾਹੁੰਦਾ, ਮਤਲਬ ਮੈਨੂੰ ਇੰਨੀ ਕੁ ਖੁਸ਼ੀ ਆ ਕਿ ਮੇਰੇ ਜੀਵਨ ਕਾਲ ਦੇ ਵਿੱਚ ਇਹ ਮੰਦਿਰ ਬਣਨ ਜਾ ਰਿਹਾ, ਮੰਦਿਰ ਬਣ ਗਿਆ, ਉਹਦਾ ਸਿਰਜਣਾ ਹੋ ਰਹੀ ਹੈ। ਅਸੀਂ ਬਹੁਤ ਖੁਸ਼ਕਿਸਮਤ ਹਾਂ, ਅਸੀਂ ਬਹੁਤ ਖੁਸ਼ਕਿਸਮਤ ਹਾਂ।
ਕਹਿ ਸਕਦੇ ਆ ਕਿ ਜਦ ਹਰ ਇਹ ਜਿਹੜਾ 500 ਸਾਲ ਦੀ ਉਡੀਕ ਸੀਗੀ, 500 ਸਾਲ ਦੀ ਦੀਵਾਲੀ ਅੱਜ 22 ਤਰੀਕ ਨੂੰ ਮਨਾਈ ਜਾਏਗੀ ਜੀ ਆਉਣ ਵਾਲੀ।
ਬਿਲਕੁਲ ਜੀ ਬਿਲਕੁਲ, ਸਾਰੇ ਸ਼ਹਿਰ 'ਚ, ਸਾਰੇ ਦੇਸ਼ 'ਚ ਇਹ ਦੀਵਾਲੀ ਤੋਂ ਵੀ ਜ਼ਿਆਦਾ ਵੱਡਾ, ਜਿਸ ਤਰ੍ਹਾਂ ਭਗਵਾਨ ਸ਼੍ਰੀ ਰਾਮ ਵਨਵਾਸ ਤੋਂ ਵਾਪਸ ਆਏ ਸੀ, ਜਿਸ ਤਰ੍ਹਾਂ ਉਹ ਖੁਸ਼ ਅਯੋਧਿਆ ਦੇ ਵਿੱਚ ਖੁਸ਼ਕਿਸਮਤੀ ਮਨਾਈ ਗਈ ਸੀ, ਉਸ ਤਰ੍ਹਾਂ ਹੀ ਇਹ ਮਨਾਇਆ ਜਾਏਗਾ।
ਰਾਮ ਲਾਲਾ ਦੀ ਨਗਰੀ ਦੀਆਂ ਖੁਸ਼ੀਆਂ ਸਾਨੂੰ ਗੁਰੂ ਨਗਰੀ ਦੇ ਵਿੱਚ ਵੀ ਦੇਖਣ
ਗੁਰੂ ਨਗਰੀ 'ਚ ਮਿਲਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ, ਇਹ ਦੇਖ ਸਕਦੇ ਹਾਂ ਕਿ ਸਾਨੂੰ ਇਕਜੁੱਟ ਹੋਣ ਦਾ ਵੀ ਸੰਦੇਸ਼ ਸਾਨੂੰ ਦੇਖਣ ਨੂੰ ਮਿਲ ਰਿਹਾ। ਹਰ ਧਰਮ ਦਾ ਵਿਅਕਤੀ, ਹਰ ਧਰਮ ਦੇ ਲੋਕ ਖੁਸ਼ ਨੇ। ਦੇਸ਼ ਵਾਸੀ ਦੇ ਵਿੱਚ ਇਸ ਦਿਨ ਦੀ ਉਡੀਕ ਸੀਗੀ। ਸੋ ਜੈ ਸ਼੍ਰੀ ਰਾਮ ਦੇ ਲੱਗਦੇ ਹੋਏ ਜੈਕਾਰੇ ਤੇ ਨਾਲ ਇਹ ਤੁਸੀਂ ਦੇਖ ਸਕਦੇ ਹੋ ਕਿ ਜਿਸ ਨੂੰ ਵੀ ਇਹ ਡੱਬਾ ਦਿੱਤਾ ਜਾ ਰਿਹਾ, ਦੀਵੇ ਦਿੱਤੇ ਜਾ ਰਹੇ ਨੇ, ਨਾਲ ਸਰੋਪਾ ਦਿੱਤਾ ਜਾ ਰਿਹਾ ਹੈ ਤੇ ਨਾਲ 22 ਤਰੀਕ ਨੂੰ ਜੇ ਗੱਲ ਕਰੀਏ ਤਾਂ ਦੀਵਾਲੀ ਮਨਾਉਣ ਦੀ ਖੁਸ਼ੀ ਵੀ ਹੈ ਜਿਹੜੀ ਹਰ ਪਾਸੇ ਦੇਖਣ ਨੂੰ ਮਿਲ ਰਹੀ ਹੈ। ਸੋ ਜਿਹੜੀ 500 ਸਾਲਾਂ ਤੋਂ ਉਡੀਕ ਸੀਗੀ, ਕਹਿ ਸਕਦੇ ਹਾਂ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਰਾਜ 'ਚ ਜਿਹੜੀ ਦੇਖਣ ਨੂੰ ਮਿਲੀ ਹੈ। ਸੋ ਮੋਦੀ ਜੀ ਦਾ ਬਹੁਤ ਧੰਨਵਾਦ ਕਰ ਰਹੇ ਨੇ। ਭਾਜੀ, ਸੰਗਤ ਜਿਨ੍ਹਾਂ ਨੂੰ ਤੁਸੀਂ ਦੇ ਰਹੇ ਹੋ ਡੱਬੇ, ਉਹਨਾਂ ਦਾ ਰਿਸਪਾਂਸ ਕਿਵੇਂ ਦੇਖਣ ਨੂੰ ਮਿਲ ਰਿਹਾ?
ਮੈਂ ਕਿਹਾ ਜੀ, ਇੰਨਾ ਉਹਨਾਂ ਦੇ ਵਿੱਚ ਉਤਸ਼ਾਹ ਆ, ਤੁਹਾਨੂੰ ਦੱਸ ਨਹੀਂ ਸਕਦੇ, ਮਤਲਬ ਇਹਦੇ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ। ਮਤਲਬ ਇੰਨਾ ਕੁ ਉਤਸ਼ਾਹ ਆ ਸਾਰਿਆਂ ਦੇ ਵਿੱਚ। ਇਹ 22 ਤਰੀਕ ਨੂੰ ਇੰਨਾ ਕੁ ਵਧੀਆ ਲੋਕੀ ਮਤਲਬ ਇਹਨੂੰ ਵੇਟ ਕਰ ਰਹੇ ਆ। ਮਤਲਬ ਅੱਜ ਤੋਂ ਹੀ ਸੈਲੀਬ੍ਰੇਸ਼ਨ, ਮਤਲਬ 6 ਮਹੀਨੇ ਹੋ ਗਏ ਸੈਲੀਬ੍ਰੇਸ਼ਨ ਹੀ ਚੱਲਣ ਡਈ ਆ, ਬੱਲੇ ਬੱਲੇ ਹੋਈ ਪਈ ਹੈ।
ਹਰ ਪਾਸੇ ਦੇਸ਼ ਦੇ ਹਰ ਪਾਸੇ ਦੇਖੀਏ ਤਾਂ ਖੁਸ਼ੀ ਦੇਖਣ ਨੂੰ ਮਿਲਦੀ ਹੈ। ਹਾਲਾਂਕਿ ਭਾਰਤ ਵਰਸ਼ ਤੋਂ ਬਾਅਦ ਵੀ ਜਿਹੜੀ ਬਾਹਰ ਕੈਨੇਡਾ ਦੀ ਗੱਲ ਕਰ ਲਈਏ, ਅਮਰੀਕਾ ਦੀ ਗੱਲ ਕਰ ਲਈਏ, ਉੱਥੇ ਵੀ ਖੁਸ਼ੀ ਦੇਖਣ ਨੂੰ ਮਿਲਦੀ
ਮੈਂ ਕਹਿੰਦਾ ਜੀ, ਦੁਨੀਆ ਦੇ ਜਿਸ ਵੀ ਕੋਨੇ ਦੇ ਵਿੱਚ ਹਿੰਦੁਸਤਾਨੀ ਬੈਠਾ, ਉਹ ਭਾਵੇਂ 500 ਸਾਲ ਪਹਿਲਾਂ ਗਿਆ, 100 ਸਾਲ ਪਹਿਲਾਂ ਗਿਆ, ਉਹਦੇ ਮਨ 'ਚ ਭਾਵਨਾ ਜਾਗ ਗਈ ਹੈ ਸ਼੍ਰੀ ਰਾਮ ਦੇ ਪ੍ਰਤੀ ਆ।
ਹੈ। ਬਿਲਕੁਲ, ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਜੀ ਪ੍ਰਧਾਨ ਜੀ,
ਇਹ ਪਹਿਲਾ ਐਸਾ ਫੈਸਟੀਵਲ ਹੈ ਜਿਸ 'ਚ ਹਰ ਕੋਈ ਆਦਮੀ ਦਿਲ ਦੇ ਨਾਲ ਲਗਾ ਹੋਇਆ ਇਹਦੇ ਨਾਲ। ਹਰ ਆਦਮੀ ਦਿਲ ਤੋਂ ਇੱਛੁਕ ਹੈ ਕਿ ਠੀਕ ਹੈ ਕਿ ਮੈਂ ਵੱਧ ਤੋਂ ਵੱਧ ਇਹ 'ਚ ਆਪਣਾ ਯੋਗਦਾਨ ਦੇਵਾਂ। ਤਨ ਮਨ ਧਨ ਤੋਂ ਹਰ ਆਦਮੀ ਇਹਦੇ ਵਿੱਚ ਇਨਵੋਲਵ ਹੈ। ਜੈ ਸ਼੍ਰੀ ਰਾਮ, ਜੈ ਸ਼੍ਰੀ
ਜੈ ਸ਼੍ਰੀ ਰਾਮ। ਹਰ ਕਹਿ ਸਕਦੇ ਹਾਂ ਕਿ ਜੇ ਤੁਸੀਂ ਕਿਸੇ ਕੋਲ ਜਾਂਦੇ ਹੋ, ਸਿੱਖ ਵੀਰ ਵੀ ਹੈਗਾ ਸਾਡੇ, ਹਿੰਦੂ ਵੀਰ ਵੀ, ਹਰ ਕੋਈ ਸਵੀਕਾਰ ਕਰ ਰਿਹਾ ਜੀ।
ਬਿਲਕੁਲ ਜੀ ਬਿਲਕੁਲ। ਕੋਈ ਵੀ ਕਮਿਊਨਿਟੀ ਕੁਝ ਵੀ ਹੈ, ਕੋਈ ਵੀ ਇਨਸਾਨ ਜੋ ਰੱਬ ਨੂੰ ਮੰਨਦਾ ਹੈ, ਉਹ ਇਸ ਚੀਜ਼ ਦੇ ਨਾਲ ਸਾਡੇ ਨਾਲ ਤਿਆਰ ਹੈ, ਉਹ ਮੰਨਦਾ ਪਿਆ। ਉਹ ਚਾਹੇ ਕਿਸੇ ਵੀ ਕਮਿਊਨਿਟੀ ਨੂੰ, ਕਿਸੇ ਵੀ ਧਰਮ ਨੂੰ ਬਿਲੋਂਗ ਕਰਦਾ ਹੈ, ਲੇਕਿਨ ਉਹ ਦਿਲੋਂ ਇਸ ਚੀਜ਼ ਦੇ ਨਾਲ ਇੱਛੁਕ ਹੈ ਕਿ ਇਹਦੇ ਨਾਲ ਮੈਂ ਚੱਲਾਂ।
ਸੋ ਬਿਲਕੁਲ ਇਹ ਖੁਸ਼ੀ ਤੁਸੀਂ ਦੇਖ ਸਕਦੇ ਹੋ ਕਿ ਸਾਰੇ ਪਾਸੇ ਗੂੰਜਦੇ ਜੈਕਾਰੇ ਤੇ ਨਾਲ ਜਿਹੜੇ ਦੀਵੇ ਦਿੱਤੇ ਜਾ ਰਹੇ ਨੇ, ਹਰ ਕਿਸੇ ਵੱਲੋਂ ਸਵੀਕਾਰ ਕੀਤੇ ਜਾ ਰਹੇ ਨੇ। ਸੋ ਜੈ ਸ਼੍ਰੀ ਰਾਮ ਦੇ ਲੱਗਦੇ ਹੋਏ ਜੈਕਾਰੇ, ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਨਹਿਰੂ ਸ਼ਾਪਿੰਗ ਕੰਪਲੈਕਸ ਦੇ ਵਿੱਚ ਮੌਜੂਦ ਹੈ, ਜਿੱਥੇ ਕਿ ਪੂਰੀ ਮਾਰਕੀਟ ਦੇ ਵਿੱਚ ਜਿਹੜੇ ਦੀਵੇ ਵੰਡੇ ਜਾ ਰਹੇ ਨੇ ਤੇ ਹਰ ਕਿਸੇ ਵੱਲੋਂ ਇਹ ਸਵੀਕਾਰ ਵੀ ਕੀਤੇ ਜਾ ਰਹੇ ਨੇ। ਸੋ ਕਹਿ ਸਕਦੇ ਹਾਂ ਕਿ ਜਿਸ ਵੀ ਦੁਕਾਨ ਦੇ ਵਿੱਚ ਇਹ ਦੇਣ ਲਈ ਪਹੁੰਚਦੇ ਨੇ, ਉੱਥੇ ਸਿਰਫ ਤੇ ਸਿਰਫ ਦੀਵਿਆਂ ਦੀ ਜਿਹੜੇ ਸਵੀਕਾਰ ਕਰ ਰਹੇ ਤੇ ਨਾਲ ਨਾਲ ਜੈਕਾਰਿਆਂ ਦੀ ਗੂੰਜ ਸਾਨੂੰ ਦੇਖਣ ਨੂੰ ਮਿਲ ਰਹੀ ਹੈ। ਸੋ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਇਹ ਕਾਰਡ ਵੀ ਦਿੱਤਾ ਜਾ ਰਿਹਾ ਇੱਕ ਰਾਮ ਮੰਦਿਰ ਦਾ, ਜੇ ਗੱਲ ਕਰ ਲਈਏ ਤਾਂ ਨਾਲ ਡੱਬਾ ਵੀ ਦਿੱਤਾ ਜਾ ਰਿਹਾ ਜਿਸ ਦੇ ਵਿੱਚ ਦੀਵੇ ਤੇ ਤੇਲ ਹੈ, ਤੇ ਉਹਨਾਂ ਵੱਲੋਂ ਜਿਹੜੇ ਆ ਕਿ ਆਪਣੀ ਸ਼ਰਧਾ ਦੇ ਨਾਲ ਸੇਵਾ ਵੀ ਦਿੱਤੀ ਜਾ ਰਹੀ ਹੈ। ਸੋ ਬਹੁਤ ਖੁਸ਼ੀ ਹੁੰਦੀ ਹੈ ਜਦ ਇਸ ਤਰੀਕੇ ਨਾਲ ਇੱਕ ਜੁੱਟ ਨਾਲ ਅਸੀਂ ਚੱਲਦੇ ਆ ਕਿ ਹਰ ਪਾਸੇ ਸਾਨੂੰ ਖੁਸ਼ੀ ਦੇਖਣ ਨੂੰ ਮਿਲਦੀ ਹੈ। ਸੋ ਇੱਕ ਵਾਰ ਇਹ ਤਸਵੀਰ ਜ਼ਰੂਰ ਦਿਖਾਉਂਦੇ ਆ, ਜੋਸ਼ ਤੁਸੀਂ ਦੇਖ ਸਕਦੇ ਹੋ ਜੈ ਸ਼੍ਰੀ ਸ਼੍ਰੀ ਰਾਮ ਦਾ।
ਤਾਂ ਬਿਲਕੁਲ ਜੈ ਸ਼੍ਰੀ ਰਾਮ ਦੇ ਲੱਗਦੇ ਹੋਏ ਜੈਕਾਰੇ ਕਹਿ ਸਕਦੇ ਹਾਂ, ਹਰ ਮਾਰਕੀਟ ਦੇ ਵਿੱਚ ਸਾਨੂੰ ਖੁਸ਼ੀ ਦੇਖਣ ਨੂੰ ਮਿਲ ਰਹੀ ਆ। ਹਰ ਪਾਸੇ ਭਾਰਤ ਵਰਸ਼ ਦੇ ਵਿੱਚ ਹਰ ਪਾਸੇ ਸਾਨੂੰ ਇਹ ਜਿਹੜਾ ਮਾਹੌਲ ਖੁਸ਼ੀ ਦਾ ਦੇਖਣ ਨੂੰ ਮਿਲ ਰਿਹਾ। ਸੋ ਹਰ ਧਰਮ ਦਾ ਵਿਅਕਤੀ ਇਸ ਨੂੰ ਸਵੀਕਾਰ ਕਰ ਰਿਹਾ। ਦੀਵੇ ਦਿੱਤੇ ਜਾ ਰਹੇ ਨੇ। 22 ਤਰੀਕ ਨੂੰ ਕਹਿ ਸਕਦੇ ਆ ਕਿ ਜਿਹੜੀ ਦੀਵਾਲੀ ਕਹਿ ਸਕਦੇ ਆ ਜਿਹੜੀ ਮਨਾਈ ਜਾਏਗੀ। ਸੋ ਇੱਕ ਅਨੋਖੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਖੁਸ਼ੀ ਦੀਆਂ ਕਿ ਹਰ ਪਾਸੇ ਇਹ ਖੁਸ਼ੀਆਂ ਸਾਨੂੰ ਦੇਖਣ ਨੂੰ ਮਿਲ ਰਹੀਆਂ ਨੇ। ਸੋ ਬਿਲਕੁਲ ਕਹਿ ਸਕਦੇ ਆ ਕਿ ਇਹ ਸਾਡੇ ਸਿੱਖ ਵੀਰ ਹੈ, ਅੰਮ੍ਰਿਤ ਛਕਿਆ ਹੋਇਆ ਵੀਰ ਨੇ ਤੇ ਜਿਹੜਾ ਰਾਮ ਮੰਦਿਰ ਲਈ ਇਹ ਦੀਵੇ ਦਿੱਤੇ। ਵੀਰ ਜੀ, ਕਿੰਨੀ ਕੁ ਖੁਸ਼ੀ ਹੋ ਰਹੀ ਹੈ ਜੀ ਰਾਮ ਮੰਦਿਰ ਨੂੰ ਲੈ ਕੇ?
ਬਹੁਤ ਖੁਸ਼ੀ ਹੋ ਰਹੀ ਹੈ ਜੀ, ਬਹੁਤ ਜ਼ਿਆਦਾ ਖੁਸ਼ੀ ਹੋ ਰਹੀ।
ਬਿਲਕੁਲ ਇਹ ਅਨੋਖੀ ਤਸਵੀਰ ਗੁਰਸਿੱਖ ਵੀਰ ਨੂੰ ਵੀ ਜਿਹੜਾ ਦਿੱਤਾ ਗਿਆ ਤੇ ਉਹਨਾਂ ਵੱਲੋਂ ਵੀ ਪੂਰੇ ਖੁਸ਼ੀ ਦੇ ਨਾਲ ਜਿਹੜਾ ਕਿ ਸਵੀਕਾਰ ਕੀਤਾ ਗਿਆ। ਇਹ ਕਹਿ ਸਕਦੇ ਹਾਂ ਕਿ ਪੰਜਾਬ ਤੋਂ ਬਾਹਰ ਇਹ ਤਸਵੀਰਾਂ ਬਹੁਤ ਘੱਟ ਦੇਖਣ ਨੂੰ ਮਿਲਣਗੀਆਂ। ਪੰਜਾਬ ਦੀ ਖੁਸ਼ੀ ਸਭ ਤੋਂ ਖੁਸ਼ੀ ਵੱਡੀ ਮੰਨੀ ਜਾ ਰਹੀ ਹੈ ਇਸ ਵੇਲੇ ਜੈ ਸ਼੍ਰੀ ਰਾਮ ਨੂੰ ਲੈ ਕੇ। ਸੋ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜੈ ਸ਼੍ਰੀ ਰਾਮ ਦੇ ਝੰਡੇ, ਸਰੋਪੇ, ਡੱਬੇ ਲੈ ਕੇ ਜਿਹੜੇ ਮਾਰਕੀਟ ਦੇ ਵਿੱਚ ਪਹੁੰਚੇ ਨੇ। ਸੋ ਜਿਨ੍ਹਾਂ ਨੂੰ ਇਹ ਦਿੱਤੇ ਜਾ ਰਹੇ ਨੇ ਉਹਨਾਂ ਵੱਲੋਂ ਵੀ ਖੁਸ਼ੀ ਨਾਲ ਇਹ ਸਵੀਕਾਰ ਕੀਤੇ ਜਾ ਰਹੇ ਨੇ। ਸੋ ਇੱਕ ਵਾਰ ਇਹ ਡੱਬੇ ਦੀਆਂ ਤਸਵੀਰਾਂ ਜ਼ਰੂਰ ਦਿਖਾਉਂਦੇ ਹਾਂ ਜਿਸ ਦੇ ਵਿੱਚ 11 ਦੀਵੇ ਨਾਲ ਤੇਲ ਤੇ ਮਾਚਿਸ ਵੀ।
11 ਦੀਵੇ, ਮਾਚਿਸ, ਮੋਮਬੱਤੀ, ਬੱਤੀਆਂ।
ਸੋ ਕਹਿ ਸਕਦੇ ਹਾਂ ਕਿ ਇੱਕ ਹਿਸਾਬ ਦਾ ਈਕੋ ਫ੍ਰੈਂਡਲੀ ਮਿੱਟੀ ਦੇ ਦੀਵੇ ਵੀ ਦਿੱਤੇ ਜਾ ਰਹੇ ਨੇ।
ਬਿਲਕੁਲ ਜੀ, ਬਿਲਕੁਲ। 7 ਵਜੇ ਸ਼ਾਮ ਨੂੰ ਹਰ ਆਦਮੀ ਨੇ ਆਪਣੀ ਆਪਣੀ ਦੁਕਾਨ ਦੇ ਬਾਹਰ 11 ਦੀਵੇ ਜਲਾਣੇ ਹੈ ਤੇ ਖੁਸ਼ੀ ਦੇ ਮਾਹੌਲ ਦੇ ਵਿੱਚ ਸਭ ਨੇ ਆਪਣੀ ਸ਼ਿਰਕਤ ਪ੍ਰੋਪਰ ਦੇਣੀ ਹੈ। ਠੀਕ ਹੈ।
ਸੋ ਬਿਲਕੁਲ ਇਹ ਕਹਿ ਸਕਦੇ ਹਾਂ ਕਿ ਹਰ ਪਾਸੇ ਜਿਹੜੀ ਖੁਸ਼ੀ ਦੇਖਣ ਨੂੰ ਮਿਲ ਰਹੀ ਹੈ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਅੰਮ੍ਰਿਤਸਰ ਤੋਂ ਨਹਿਰੂ ਸ਼ਾਪਿੰਗ ਕੰਪਲੈਕਸ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਹਰ ਪਾਸੇ ਖੁਸ਼ੀਆਂ ਦਾ ਮਾਹੌਲ ਸਾਨੂੰ ਦੇਖਣ ਨੂੰ ਮਿਲ ਰਿਹਾ ਹੈ। ਇਹ ਤਸਵੀਰਾਂ ਦੇਖੋ ਤੁਸੀਂ ਕਿ ਜੇਕਰ ਅਯੋਧਿਆ ਵਿਖੇ ਰਾਮ ਮੰਦਿਰ ਦੀ ਸ਼ੁਰੂਆਤ ਹੋਣ ਜਾ ਰਹੀ ਹੈ ਤਾਂ ਸਾਰੇ ਪਾਸੇ ਖੁਸ਼ੀਆਂ ਦਾ ਮਾਹੌਲ, ਇਹ ਬੱਚਿਆਂ ਵੀ ਦੇ ਵਿੱਚ ਜਿਹੜੀ ਖੁਸ਼ੀ ਹੈ ਤਾਂ ਬਿਲਕੁਲ ਕਹਿ ਸਕਦੇ ਹਾਂ ਕਿ ਬੱਚਿਆਂ ਦੇ ਵਿੱਚ ਜਿਹੜੀ ਖੁਸ਼ੀ ਹੈ ਉਹ ਨੌਜਵਾਨਾਂ ਤੋਂ, ਬਜ਼ੁਰਗਾਂ ਤੋਂ ਵੀ ਜ਼ਿਆਦਾ ਖੁਸ਼ੀ ਜਿਹੜੀ ਹੈ ਬੱਚਿਆਂ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ। ਸੋ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਹਰ ਦੁਕਾਨ ਦੇ ਵਿੱਚ ਦਿੱਤੇ ਜਾ ਰਹੇ ਨੇ ਦੀਵੇ, ਉਹਨਾਂ ਵੱਲੋਂ ਸਵੀਕਾਰ ਕੀਤੇ ਜਾ ਰਹੇ ਨੇ। ਇੱਕ ਅਨੋਖੀ ਤਸਵੀਰ ਗੁਰਸਿੱਖ ਵੀਰ ਨੂੰ ਵੀ ਜਿਹੜਾ ਇਹ ਦਿੱਤਾ ਗਿਆ ਤੇ ਗੁਰਸਿੱਖ ਵੀਰ ਵੱਲੋਂ ਵੀ ਪੂਰੀ ਖੁਸ਼ੀ ਦੇ ਨਾਲ, ਪੂਰੀ ਇੱਕ ਸ਼ਰਧਾ ਭਾਵਨਾ ਦੇ ਨਾਲ ਕਹਿ ਸਕਦੇ ਹਾਂ ਕਿ ਸਵੀਕਾਰ ਕੀਤਾ ਗਿਆ। ਸੋ ਏਕਤਾ ਦਾ ਵੀ ਸੰਦੇਸ਼ ਸਾਨੂੰ ਮਿਲਦਾ ਹੋਇਆ ਦਿਖ ਰਿਹਾ ਕਿ ਪੰਜਾਬ ਦੇ ਵਿੱਚ ਇਸ ਤਰੀਕੇ ਦੀ ਖੁਸ਼ੀ, ਜੈ ਸ਼੍ਰੀ ਰਾਮ ਦੇ ਲੱਗਦੇ ਹੋਏ ਜੈਕਾਰੇ ਕਹਿ ਸਕਦੇ ਹਾਂ। ਗੁਪਤਾ ਜੀ, ਕਿਵੇਂ ਦੇਖਦੇ ਹੋ ਹਰ ਪਾਸੇ ਖੁਸ਼ੀਆਂ ਦਾ ਮਾਹੌਲ ਜੀ?
ਹਰ ਪਾਸੇ ਖੁਸ਼ੀ ਖੁਸ਼ੀ ਦਾ ਮਾਹੌਲ है जी। जो ये इवेंट है ना, जो ये आज हो रहा है, इसकी कोई कल्पना भी नहीं की थी किसी ने जो आज हो रहा है। और ये ऐसी एक मन की खुशी है जो हर हिंदुस्तानी, हर आदमी, हर घर घर में बच्चे समेत दिवाली मनाई जाएगी।
ਇਹ ਅਸਲ ਦੀਵਾਲੀ ਹੈ ਜੀ।
और मेरे हिसाब से हमारी लाइफ के अंदर जो ये चीज़ आ चुकी है, जो ये शुभ दिन आया है, ये मेरा ख्याल बहुत बड़ी उपलब्धि है कि भगवान राम का ऐसा लग रहा है कि सतयुग आ गया है। ऐसा लग रहा है कि राम नाम राम जी खुद यहाँ आ चुके हैं इस धरती पर। और हिंदुस्तान के हिंदुओं के लिए इससे बड़ा अवसर और कोई नहीं हो सकता, जो मोदी जी ने पूरा कर दिखाया।
ਹਿੰਦੂਆਂ ਕੇ ਲਈ ਨਹੀਂ, ਹਰ ਵਿਅਕਤੀ ਲਈ, ਹਰ ਧਰਮ ਦੇ ਲਈ,
हर व्यक्ति के लिए, हर आदमी के लिए। हाँ, हिंदुस्तान में रहने वाले कोई भी कम्युनिटी है, हर कम्युनिटी के लिए ये बहुत बड़ी उपलब्धि है, बहुत बड़ा अवसर है और सभी इसमें मिलजुल के हिस्सा ले रहे हैं। जय श्री राम।
ਰਾਮ ਮੰਦਿਰ ਦੀ ਤੇ ਖੁਸ਼ੀ ਹੈ, ਕਹਿ ਸਕਦੇ ਹਾਂ ਕਿ ਤੁਹਾਡੇ ਜੀਵਨ ਕਾਲ ਦੇ ਵਿੱਚ ਇਹ ਮੌਕਾ ਹੈ, ਉਸ ਦੀ ਜ਼ਿਆਦਾ ਖੁਸ਼ੀ ਹੈ।
और उसकी बहुत बड़ी खुशी है। हमने बचपन में सुना था कि राम मंदिर बनेगा, राम मंदिर बनेगा, वहाँ झगड़ा चल रहा है, लेकिन आज वो सपना पूरा हो गया और उस पूरे होने की खुशी में आज घर घर, हमारे मोहल्ले मोहल्ले, हमारे बाज़ारों में जो धूम धाम से दिवाली मनाई जा रही है वो अद्भुत है।
ਮਤਲਬ ਸ਼ਬਦ ਮੁੱਕ ਜਾਂਦੇ ਨੇ ਪਰ ਖੁਸ਼ੀ ਨਹੀਂ ਮੁੱਕਦੀ।
खुशी नहीं मुकदी। ये खुशी इतनी बड़ी है कि इसका जितना वर्णन किया जाए उतना थोड़ा है। जय श्री राम।
ਬਿਲਕੁਲ, ਜੈ ਸ਼੍ਰੀ ਰਾਮ ਦੇ ਲੱਗਦੇ ਜੈਕਾਰੇ। ਇੱਕ ਵਾਰ ਜ਼ਰੂਰ ਤੁਹਾਡੇ ਨਾਲ ਤਸਵੀਰਾਂ ਦਿਖਾਉਂਦੇ ਆ ਕਿ ਸਾਰੇ ਪਾਸੇ ਜਿਹੜੀਆਂ ਖੁਸ਼ੀਆਂ ਦਾ ਮਾਹੌਲ ਅੰਮ੍ਰਿਤਸਰ ਦੇ ਵਿੱਚ ਸਾਨੂੰ ਦੇਖਣ ਨੂੰ ਮਿਲ ਰਿਹਾ। ਸੋ ਇੱਕ ਸਾਂਝੀ ਏਕਤਾ ਦਾ ਪ੍ਰਤੀਕ ਸਾਨੂੰ ਦੇਖਣ ਨੂੰ ਮਿਲ ਰਿਹਾ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਮਾਰਕੀਟ ਭਰ ਦੇ ਵਿੱਚ ਜਿਹੜਾ ਕੀ ਹੈ, ਝੰਡੇ ਤੇ ਨਾਲ ਸਰੋਪੇ ਤੇ ਨਾਲੇ ਜਿਹੜੇ ਦੀਵੇ ਦੇ ਕੇ ਤੇ ਜਿਨ੍ਹਾਂ ਨੇ ਦੁਕਾਨਦਾਰਾਂ ਨੂੰ ਦਿੱਤੇ ਜਾ ਰਹੇ ਨੇ, ਉਹਨਾਂ ਵੱਲੋਂ ਵੀ ਪੂਰੇ ਕੀ ਹੈ ਖੁਸ਼ਕਿਸਮਤਾਂ ਦੇ ਨਾਲ ਸਵੀਕਾਰ ਕੀਤੇ ਜਾ ਰਹੇ ਨੇ। ਸੋ ਹਰ ਪਾਸੇ ਦੇਖਦੀ ਖੁਸ਼ੀ ਇਹ ਤੁਸੀਂ ਦੇਖ ਸਕਦੇ ਹੋ। ਭਾਈ ਸਾਹਿਬ, ਜਿਨ੍ਹਾਂ ਨੂੰ ਤੁਸੀਂ ਸਰੋਪੇ ਦੇ ਰਹੇ ਹੋ, ਦੀਵੇ ਦੇ ਰਹੇ ਹੋ, ਉਹਨਾਂ ਵੱਲੋਂ ਸਵੀਕਾਰ ਕੀਤੇ ਜਾ ਰਹੇ ਨੇ, ਖੁਸ਼ੀ ਕਿਵੇਂ ਹੋ ਰਹੀ ਹੈ?
ਬਿਲਕੁਲ ਜੀ, ਬਿਲਕੁਲ ਬਿਲਕੁਲ, ਬਹੁਤ ਖੁਸ਼ੀ ਹੋ ਰਹੀ ਜੀ, ਬਹੁਤ ਜ਼ਿਆਦੀ।
ਸ਼ਬਦ ਮੁੱਕ ਜਾਂਦੇ ਨੇ ਪਰ ਖੁਸ਼ੀ ਨਹੀਂ ਮੁੱਕ।
ਸ਼ਬਦ ਮੁੱਕ ਜਾਂਦੇ ਜੀ, ਰੋਂਗਟੇ ਖੜੇ ਹੋ ਜਾਂਦੇ ਜੀ, ਇੰਨਾ ਖੁਸ਼ੀ ਦਾ ਮੌਕਾ ਮਿਲਿਆ ਜੀ।
ਸੋ ਕਹਿ ਸਕਦੇ ਹਾਂ ਕਿ ਖੁਸ਼ੀ ਇੰਨੀ ਕੁ ਹੈ ਕਿ ਸ਼ਬਦ ਮੁੱਕ ਗਏ ਨੇ ਪਰ ਖੁਸ਼ੀ ਹੈ ਜਿਹੜੀ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕੀਤੀ ਜਾ ਸਕਦੀ। ਸੋ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜੈ ਸ਼੍ਰੀ ਰਾਮ ਦੇ ਲੱਗਦੇ ਜੈਕਾਰੇ, ਹਰ ਪਾਸੇ ਜੈ ਸ਼੍ਰੀ ਰਾਮ ਦੇ ਲੱਗਦੇ ਜੈਕਾਰਿਆਂ ਦੀ ਗੂੰਜ ਸਾਨੂੰ ਦੇਖਣ ਨੂੰ ਮਿਲ ਰਹੀ ਹੈ। ਸੋ ਬਿਲਕੁਲ ਇਹ ਜਿਹੜਾ ਸਵੀਕਾਰ ਕੀਤਾ ਜਾ ਰਿਹਾ ਹੈ ਦੁਕਾਨਦਾਰ ਵੱਲੋਂ, ਜਿਹੜੀ ਮਾਰਕੀਟ ਭਰ ਦੇ ਵਿੱਚ ਜਿਹੜਾ ਦਿੱਤੇ ਜਾ ਰਹੇ ਨੇ। ਸੋ ਕਹਿ ਸਕਦੇ ਆ ਕਿ ਖੁਸ਼ੀ ਹਰ ਪਾਸੇ ਦੇਖਣ ਨੂੰ ਮਿਲ ਰਹੀ ਹੈ। ਸੋ ਜਿਨ੍ਹਾਂ ਵੱਲੋਂ ਇਹ ਦਿੱਤਾ ਗਿਆ ਉਹਨਾਂ ਦੇ ਵਿੱਚ ਤਾਂ ਖੁਸ਼ੀ ਹੈ ਹੀ, ਪਰ ਜਿਨ੍ਹਾਂ ਵੱਲੋਂ ਸਵੀਕਾਰ ਕੀਤਾ ਗਿਆ ਕਹਿ ਸਕਦੇ ਹਾਂ ਕਿ ਉਹਨਾਂ ਦੀਆਂ ਇੱਕ ਅਨੋਖੀਆਂ ਤਸਵੀਰਾਂ, ਖੁਸ਼ੀਆਂ ਤੁਸੀਂ ਦੇਖ ਸਕਦੇ ਕਿ ਉਹ ਜਿਹੜੀ ਉਹਨਾਂ ਵੱਲੋਂ ਸੇਵਾ ਵੀ ਦਿੱਤੀ ਜਾ ਰਹੀ ਹੈ।
ਅਯੋਧਿਆ ਤੋਂ ਚਾਵਲ ਆਏ ਆ।
ਭਾਜੀ, ਇਹ ਕਿੱਥੋਂ ਆਏ ਜੀ ਚਾਵਲ?
ਇਹ ਅਯੋਧਿਆ ਤੋਂ ਚਾਵਲ ਆਏ, ਅਯੋਧਿਆ ਤੋਂ ਚਾਵਲ।
ਅਯੋਧਿਆ ਤੋਂ ਚਾਵਲ ਆਏ,
ਹਾਂਜੀ, ਔਰ ਨਾਲ ਹੈ ਇਹਨਾਂ ਦੇ ਆ ਸਾਰੇ ਆਏ ਆ, ਵਿਸ਼ਵ ਦੇ ਰਾਮ ਭਗਤਾਂ ਨੂੰ ਨਿਵੇਦਨ ਦਾ ਆਇਆ ਹੈ, ਆਪਣਾ ਇਨਵੀਟੇਸ਼ਨ ਆਇਆ ਤੇ ਇਹ ਰਾਮ ਦਰਬਾਰ ਦਾ ਆਇਆ ਸਾਰਾ।
ਇਨਵੀਟੇਸ਼ਨ ਕਾਰਡ।
ਅਸੀਂ ਸਾਰਿਆਂ ਨੂੰ, ਹਰ ਸ਼ਾਪਕੀਪਰ ਨੂੰ ਇਹ ਇੱਕ ਇੱਕ ਦੇ ਰਹੇ ਹਾਂ ਤਾਂ ਕਿ ਉਹ ਉਹਨਾਂ ਨੂੰ ਸਮਰਿੱਧੀ ਆਵੇ ਔਰ ਉਹਨਾਂ ਨੂੰ ਖੁਸ਼ਹਾਲੀ ਮਿਲੇ।
ਭਾਜੀ, ਕਿੰਨੀ ਕੁ ਖੁਸ਼ੀ ਹੋ ਰਹੀ ਹੈ ਜੀ ਇਹਨਾਂ ਵੱਲੋਂ ਜਿਹੜਾ ਦਿੱਤਾ ਗਿਆ ਜੀ?
ਐਕਸਪ੍ਰੈਸ ਨਹੀਂ ਕਰ ਸਕਦੇ ਇਹ ਖੁਸ਼ੀ।
ਜਿੰਨੇ ਵੀ ਸਾਡੇ ਪ੍ਰਧਾਨ ਜੀ, ਵਿਸ਼ਾਲ ਜੀ, ਉਹ ਐਨਵੀ ਵਾਲੇ ਪ੍ਰਧਾਨ ਜੀ, ਬਹੁਤ ਮੈਨੂੰ ਇਹ ਇੰਨੀ ਦਿਲੋਂ ਖੁਸ਼ੀ ਐਕਸਪ੍ਰੈਸ ਨਹੀਂ ਕਰ ਸਕਦਾ ਮੈਂ, ਅੰਦਰੋਂ ਇੰਝ ਆਉਂਦੀ ਆ ਨਾ ਕਿ ਐਕਸਪ੍ਰੈਸ ਕਰਨਾ ਵੀ ਬਹੁਤ ਔਖਾ ਹੈ ਕਿ ਇਹ ਬਿਲਕੁਲ ਬਿਲਕੁਲ ਨਹੀਂ ਬਿਆਨ ਹੋ ਸਕਦੀ ਜੀ ਇਹ।
ਖੁਸ਼ੀ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਹੋ ਰਹੀ।
ਪਰ ਬੜੀ ਖੁਸ਼ੀ ਹੈ ਕਿ ਚਲੋ ਸ਼੍ਰੀ ਰਾਮਚੰਦਰ ਜੀ ਦਾ ਉੱਥੇ ਜੋ ਵੀ ਸਾਡਾ ਸਨਾਤਨ ਦਾ ਉਹ ਬਣਨਾ ਚਾਹੀਦਾ ਸੀ, ਉਹ ਬਣਨ ਦਿਆ। ਤੇ ਉਹਦੇ ਵਾਸਤੇ ਉਹੀ ਕਿ ਮੈਨੂੰ ਗੱਲ ਨਹੀਂ, ਕੋਈ ਵਰਡਸ ਨਹੀਂ ਹੈਗੇ ਕਿ ਕਿੰਝ ਐਕਸਪ੍ਰੈਸ ਕਰਾਂ।
ਕਹਿ ਸਕਦੇ ਆ ਕਿ 500 ਸਾਲਾਂ ਦੀ ਉਡੀਕ ਸੀਗੀ, ਅਸਲੀ ਦੀਵਾਲੀ ਤੁਹਾਡੀ ਹੋਣਾ ਹੈ ਜੀ।
ਜੀ ਬਿਲਕੁਲ ਬਿਲਕੁਲ। ਤੁਹਾਡਾ ਵੀ ਮੀਡੀਆ the thank you so ਮੱਚ ਕਿ ਤੁਸੀਂ ਇੰਨੀ ਕਵਰੇਜ ਕਰਨ ਦੇ ਜੇ ਇਸ ਬਾਰੇ, ਤੇ ਇਹ ਵੀ ਬੜੀ ਖੁਸ਼ੀ ਆ ਕਿ ਮੀਡੀਆ ਵੀ ਪੂਰਾ ਰਿਸਪੌਂਸ ਆਪਣਾ ਵਧੀਆ ਦੇਣ ਦਿਆ, ਕਿ ਮੀਡੀਆ ਵੱਲੋਂ ਵੀ ਸਾਨੂੰ ਇੰਝ ਲੱਗਣ ਦਿਆ ਕਿ ਯਾਰ ਮੀਡੀਆ ਵੀ ਇੱਕ ਤਰ੍ਹਾਂ ਦੀ ਦੀਵਾਲੀ ਆਪਣੀ ਮਨਾਉਣ ਦਿਆ, ਜਿਹੜੀ ਦੀਵਾਲੀ ਹਰ ਸਨਾਤਨੀ ਨੂੰ, ਹਰ ਈਵਨ ਕਿ ਹਰ ਇੰਡੀਅਨ ਨੂੰ, ਸਿੱਖ, ਹਿੰਦੂ, ਕਿਉਂਕਿ ਸਾਰੇ ਇੱਥੇ ਪੰਜਾਬ 'ਚ ਨਾ ਸਾਰੇ ਧਰਮ ਇੱਕੋ ਜਿਹੇ ਹੀ ਆ।
ਹਰ ਧਰਮ ਦੇ ਵਿਅਕਤੀ।
ਅਸੀਂ ਗੁਰਪੁਰਬ 'ਤੇ ਵੀ ਉਨੀ ਖੁਸ਼ੀ ਆ ਸਾਨੂੰ, ਰਾਮਚੰਦਰ ਜੀ ਦਾ ਹੁੰਦਿਆਂ ਉਨੀ ਖੁਸ਼ੀ ਆ, ਕੋਈ ਕ੍ਰਿਸਚਨ ਆ ਉਨੀ ਖੁਸ਼ੀ ਆ। ਇਹ ਸਾਰੇ ਪਾਸੇ ਮਾਹੌਲ ਹੀ ਇੰਝ ਦਾ ਹੋਣਾ ਚਾਹੀਦਾ ਕਿ ਸਾਰੇ ਪੰਜਾਬ ਦੀ ਏਕਤਾ ਇੰਝ ਹੀ ਸ਼ੋਅ ਹੋਣੀ ਚਾਹੀਦੀ ਹੈ ਕਿ ਹਰ ਜਿਹੜੇ ਵੀ ਕਿਸੇ ਧਰਮ ਦਾ ਕੋਈ ਫੈਸਟੀਵਲ ਆਵੇ, ਉਹਨੂੰ ਇੰਝ ਹੀ ਮਨਾਇਆ ਜਾਵੇ ਕਿ ਪਤਾ ਨਾ ਲੱਗੇ ਯਾਰ ਹਿੰਦੂ ਆ ਜਾਂ ਸਿੱਖ ਆ ਜਾਂ ਕ੍ਰਿਸਚਨ ਆ, ਮੁਸਲਮਾਨ ਆ, ਸਾਰੇ ਇਕੱਠੇ ਹੋ ਕੇ ਇੰਝ ਦਾ ਸਾਰੇ ਸੈਲੀਬ੍ਰੇਟ ਕਰਨ।
ਅਯੋਧਿਆ ਤੋਂ ਜਿਹੜੇ ਚਾਵਲ ਆਏ ਉਹਨਾਂ ਨੇ ਤੁਹਾਨੂੰ ਦਿੱਤੇ, ਨਾਲ ਇਨਵੀਟੇਸ਼ਨ ਕਾਰਡ ਦਿੱਤਾ, ਇੱਕ ਉਹਨਾਂ ਨੇ ਕਿਹਾ ਕਿ ਗੱਲੇ 'ਚ ਰੱਖਣਾ, ਇਹਨਾਂ ਦਾ ਕੋਈ ਜੀ ਸ਼ਗਨ ਹੁੰਦਾ ਜੀ, ਸ਼ੁਭ ਹੁੰਦਾ ਜੀ।
ਹਾਂ, ਹਰ ਕਿਸੇ ਦੀ ਆਪਣੀ ਸ਼ਰਧਾ ਹੈ। ਜੇ ਕੋਈ ਮਾਨ ਨਾਲ ਕਹਿੰਦਾ ਤੇ ਉਹਦੇ 'ਚ ਰੱਖ ਲੈਣਾ ਚਾਹੀਦਾ, ਉਹ ਕੋਈ ਹੈਗਾ ਨਹੀਂ, ਇਹ ਸ਼ਰਧਾ ਦੀ ਗੱਲ ਆ ਤੇ ਇਹ 'ਚ ਸੱਚ ਜਾਂ ਝੂਠ ਇਹ 'ਚ ਨਹੀਂ, ਇਹਦੇ 'ਚ ਨਹੀਂ ਜਾਣਾ ਚਾਹੀਦਾ। ਇਹ ਸਿਰਫ ਸ਼ਰਧਾ ਦਾ ਮੈਟਰ ਆ ਤੇ ਸ਼ਰਧਾ ਜਿਹਦੇ ਹੈਗੀ ਆ ਨਾ, ਉੱਥੇ ਸਭ ਕੁਛ ਹੈ। ਜਿੱਥੇ ਉੱਥੇ ਸੱਚ ਹੀ ਹੁੰਦਾ ਸਾਰਾ ਕੁਛ।
ਜਿੱਥੇ ਸ਼ਰਧਾ ਹੈ ਉੱਥੇ ਸਾਰਾ ਕੁਝ ਪੂਰਾ ਹੁੰਦਾ।
ਹਾਂਜੀ, ਬਿਲਕੁਲ।
ਸੋ ਬਿਲਕੁਲ ਖੁਸ਼ੀ ਦੇਖ ਸਕਦੇ, ਇੱਕ ਵਾਰ ਬਾਹਰ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਦੇ ਹਾਂ ਕਿ ਜਿੱਥੇ ਹਰ ਪਾਸੇ ਖੁਸ਼ੀ ਦਾ ਮਾਹੌਲ ਸਾਨੂੰ ਦੇਖਣ ਨੂੰ ਮਿਲ ਰਿਹਾ। ਸੋ ਕਹਿ ਸਕਦੇ ਆ ਕਿ ਇਹ ਜਿਹੜਾ ਮਾਹੌਲ ਖੁਸ਼ੀ ਦਾ ਹਰ ਪਾਸੇ ਜਿਹੜਾ ਦੇਖਣ ਨੂੰ ਮਿਲ ਰਿਹਾ ਹੈਗਾ। ਸੋ ਬਿਲਕੁਲ ਦੇਖ ਸਕਦੇ ਹੋ ਕਿ ਜਿਹੜੀ ਦੁਕਾਨਾਂ ਦੇ ਅੰਦਰ ਇਹ ਦਿੱਤੇ ਜਾ ਰਹੇ ਨੇ, ਸਵੀਕਾਰ ਵੀ ਬੜੀ ਖੁਸ਼ੀ ਦੇ ਨਾਲ ਕੀਤੇ ਜਾ ਰਹੇ ਨੇ। ਸੋ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਸਰੋਪੇ ਪਾ ਕੇ ਤੇ ਨਾਲ ਜਿਹੜਾ ਡੱਬਾ ਦਿੱਤਾ ਗਿਆ, ਸਵੀਕਾਰ ਕੀਤਾ ਗਿਆ। ਸੋ ਕਹਿ ਸਕਦੇ ਆ ਕਿ ਹਰ ਪਾਸੇ ਖੁਸ਼ੀ ਦੇਖਣ ਨੂੰ ਮਿਲ ਰਹੀ ਹੈ ਤੇ ਨਾਲ ਦੱਸਿਆ ਜਾ ਰਿਹਾ ਕਿ 22 ਤਰੀਕ ਨੂੰ ਜਿਹੜੀ ਦੀਵਾਲੀ ਆ ਉਹ ਮਨਾਈ ਜਾਵੇ। 500 ਸਾਲਾਂ ਦੀ ਉਡੀਕ ਹਰ ਪਾਸੇ ਦੇਖਣ ਨੂੰ। ਅੰਕਲ ਜੀ, ਕਿੰਨੀ ਕੁ ਖੁਸ਼ੀ ਹੋ ਰਹੀ ਹੈ ਜੀ, ਰਾਮ ਮੰਦਿਰ ਬਣ ਗਿਆ ਜੀ, ਸ਼ੁਰੂਆਤ ਹੋਣ ਜਾ ਰਹੀ ਹੈ ਜੀ?
ਖੁਸ਼ੀ ਖੁਸ਼ੀ ਹੈ, ਇਹ ਨਾਲੋਂ ਵੱਡੀ ਖੁਸ਼ੀ ਕੀ ਹੋ ਸਕਦੀ ਹੈ?
ਕਹਿ ਸਕਦੇ ਆ ਜੀ ਸ਼ਬਦਾਂ 'ਚ ਬਿਆਨ ਨਹੀਂ ਹੋ ਰਹੀ ਖੁਸ਼ੀ।
ਬਿਲਕੁਲ।
ਸੋ ਬਿਲਕੁਲ ਇਹ ਤਸਵੀਰਾਂ ਜ਼ਰੂਰ ਖੁਸ਼ ਸਾਡੇ ਮਨ ਨੂੰ ਜ਼ਰੂਰ ਖੁਸ਼ ਕਰਦੀਆਂ ਨੇ।
ਇਹ ਗੱਲੇ 'ਚ ਰੱਖਿਓ, ਅਯੋਧਿਆ ਤੋਂ ਆਏ ਚਾਵਲ।
ਕਹਿ ਸਕਦੇ ਇਹ ਤਸਵੀਰਾਂ ਤੁਸੀਂ ਦੇਖੋ ਕਿ ਹਰ ਪਾਸੇ
ਜੈ ਸ਼੍ਰੀ ਰਾਮ ਬੁਲਾਓ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਸੋ ਹਰ ਪਾਸੇ ਜਿਹੜਾ ਖੁਸ਼ੀ ਦਾ ਮਾਹੌਲ ਸਾਨੂੰ ਦੇਖਣ ਨੂੰ ਮਿਲ ਰਿਹਾ।
ਆ ਪੁੱਛਣਾ ਕੀ ਹੈ, ਕੋਈ ਗੱਲ ਪਾਣਾ
ਸੋ ਇਹ ਤਸਵੀਰਾਂ ਭਾਜੀ, ਖੁਸ਼ੀ ਹੋ ਰਹੀ ਹੈ ਜੀ, ਰਾਮ ਮੰਦਿਰ ਬਣ ਗਿਆ ਜੀ, ਹਰ ਮਾਰਕੀਟ ਦੇ ਵਿੱਚ ਦੀਵੇ ਦਿੱਤੇ ਜਾ ਰਹੇ ਨੇ ਦੀਵਾਲੀ ਤੇ।
ਬਹੁਤ ਖੁਸ਼ੀ ਹੋ ਰਹੀ ਹੈ ਜੀ, ਬਹੁਤ ਬਹੁਤ ਖੁਸ਼ੀ ਹੋ ਰਹੀ ਹੈ।
ਆ ਫੜੋ, ਸਰੋਪਾ
ਸੋ ਇਹ ਤਸਵੀਰਾਂ ਦੇਖ ਸਕਦੇ ਹੋ ਤੁਸੀਂ ਕਿ ਸਰੋਪਾ ਪਾ ਕੇ ਇਹ ਦੀਵੇ ਦਿੱਤੇ ਜਾ ਰਹੇ ਨੇ। ਹਰ ਪਾਸੇ ਖੁਸ਼ੀ ਦਾ ਮਾਹੌਲ ਸਾਨੂੰ ਦੇਖਣ ਨੂੰ ਮਿਲ ਰਿਹਾ ਜੀ। ਸੋ ਕਹਿ ਸਕਦੇ ਹਾਂ ਹਰ ਪਾਸੇ ਜਿਹੜੀ ਖੁਸ਼ੀ ਹੈ, ਪੰਜਾਬ, ਖਾਸ ਕਰ ਪੰਜਾਬ ਦੇ ਵਿੱਚ ਇੱਕ ਅਨੋਖੀ ਤਸਵੀਰ ਸਾਨੂੰ ਦੇਖਣ ਨੂੰ ਮਿਲੀ ਹੈ ਕਿ ਇੱਕ ਸਾਂਝੀ ਵਾਰਤਾ ਦਾ ਪ੍ਰਤੀਕ ਵੀ ਸਾਨੂੰ ਦੇਖਣ ਨੂੰ ਮਿਲ ਰਿਹਾ ਕਿ ਹਰ ਕੋਈ ਇਸ ਨੂੰ ਸਵੀਕਾਰ ਕਰ ਰਿਹਾ। ਸੋ ਕਹਿ ਸਕਦੇ ਹਾਂ ਕਿ ਹਰ ਪਾਸੇ ਜਿਹੜਾ ਮਾਹੌਲ ਹੈ ਖੁਸ਼ੀਆਂ ਦਾ ਤੇ ਰਾਮ ਮੰਦਿਰ ਦੀ ਜਿਹੜੀ ਸ਼ੁਰੂਆਤ ਹੋਣ ਜਾ ਰਹੀ ਹੈ, ਹਰ ਕੋਈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਧੰਨਵਾਦ ਕਰ ਰਿਹਾ ਹੈ ਤੇ 22 ਤਰੀਕ ਨੂੰ ਹਰ ਘਰ ਦੇ ਵਿੱਚ ਦੀਵਾਲੀ ਮਨਾਈ ਜਾਏਗੀ, ਕਿਉਂਕਿ ਜੇ ਗੱਲ ਕਰੀਏ ਤਾਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਜਿਹੜੀ 500 ਸਾਲਾਂ ਦੀ ਉਡੀਕ ਸੀ ਦੀਵਾਲੀ ਦੀ, ਇਸ ਵਾਰ 22 ਜਨਵਰੀ ਨੂੰ ਉਹ ਦੀਵਾਲੀ ਮਨਾਈ ਜਾਏਗੀ ਤੇ ਹਰ ਪਾਸੇ ਜਿਹੜਾ ਖੁਸ਼ੀਆਂ ਦਾ ਮਾਹੌਲ ਦੇਖਣ ਨੂੰ ਮਿਲੇਗਾ ਤੇ ਹਰ ਪਾਸੇ ਦੀਵਿਆਂ ਦੀ ਰੋਸ਼ਨੀ ਹੋਏਗੀ ਤੇ ਆਤਿਸ਼ਬਾਜ਼ੀਆਂ ਦੇ ਨਾਲ ਜਿਹੜਾ ਕਿ ਖੁਸ਼ੀ ਦਾ ਤਿਉਹਾਰ ਮਨਾਇਆ ਜਾਏਗਾ। ਜੁੜੇ ਰਹੋ Live Punjabi TV ਦੇ ਨਾਲ, ਮੈਂ ਦਮਨਦੀਪ ਸਿੰਘ, ਅੰਮ੍ਰਿਤਸਰ।
ਬਿਨਾਂ ਆਪਰੇਸ਼ਨ ਗੋਡਿਆਂ ਦੀ ਗਰੀਸ ਅਤੇ ਜੋੜਾਂ ਦੇ ਦਰਦ ਲਈ ਗੁਣਕਾਰੀ ਵੈਦਵਾਨ ਕਾਲਾ ਗੋਂਦ ਕੈਪਸੂਲ ਐਂਡ ਕਰੀਮ ਅੱਜ ਹੀ ਅਪਣਾਓ, ਜੋੜਾਂ ਦੇ ਦਰਦ ਤੋਂ ਛੁਟਕਾਰਾ ਪਾਓ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.